21 ਸਾਲ ਦੀ ਉਮਰ ਨੂੰ ਘਟਾ ਕੇ 18 ਕੀਤਾ ਸੀ। ਕਿਉਂ ਕੀਤਾ ਸੀ? ਇਸ ਕਰਕੇ ਕੀਤਾ ਕਿ ਸਾਡੇ ਨੌਜਵਾਨ ਬੱਚੇ ਵੋਟਾਂ ਪਾ ਕੇ ਇਸ ਦੇਸ਼ ਦੀ ਤਰੱਕੀ ਵਿੱਚ ਹਿੱਸਾ ਬਣ ਸਕਣ, ਇਸ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਨੌਜਵਾਨ ਬੱਚਿਆਂ ਦਾ ਸਹਿਯੋਗ ਹੋ ਸਕੇ। ਇਸ ਕਰਕੇ ਰਾਜੀਵ ਗਾਂਧੀ ਜੀ ਨੇ ਵੋਟਾਂ ਦੇ ਅਧਿਕਾਰ ਨੂੰ 21 ਸਾਲ ਤੋਂ ਚੱਕ ਕੇ 18 ਸਾਲ ਕੀਤਾ ਸੀ। ਅੱਜ 18 ਸਾਲ ਦਾ ਹਰ ਨੌਜਵਾਨ ਬੱਚਾ ਵੋਟ ਪਾਉਂਦਾ ਹੈ ਤੇ ਸਰਕਾਰ ਚੁਣਦਾ ਹੈ, ਵੋਟ ਪਾਉਂਦਾ ਹੈ ਤੇ ਨੁਮਾਇੰਦਾ ਚੁਣਦਾ ਹੈ। ਜਿਹੜਾ ਨੁਮਾਇੰਦੇ ਨੂੰ ਆਪਾਂ ਚੁਣਦੇ ਹਾਂ ਔਰ ਉਹ ਕੰਮ ਨਾ ਕਰੇ, ਫਿਰ 5 ਸਾਲ ਬਾਅਦ ਆਪਾਂ ਉਸ ਨੂੰ ਬਦਲ ਸਕਦੇ ਹਾਂ। ਅੱਜ ਜੇ ਸੰਵਿਧਾਨ ਕਮਜ਼ੋਰ ਹੋ ਗਿਆ ਤਾਂ ਵੋਟ ਪਾਉਣ ਦੀ ਤਾਕਤ ਚਲੀ ਜਾਂਦੀ ਹੈ। ਔਰ ਇਸ ਵਾਰੀ ਜਿਹੜੀ ਵੋਟ ਪਾਉਣੀ ਹੈ ਨਾ, ਇਹ ਸੋਚ ਕੇ ਪਾਉਣੀ ਹੈ ਕਿ ਇਸ ਵਾਰੀ ਗਲਤ ਪੈ ਗਈ ਤਾਂ ਸ਼ਾਇਦ ਸਾਰੀ ਉਮਰ ਦੁਬਾਰਾ ਵੋਟ ਪਾਉਣ ਦਾ ਮੌਕਾ ਨਾ ਮਿਲੇ। ਇਸ ਗੱਲ ਦਾ ਖਿਆਲ ਰੱਖਣ ਦੀ ਲੋੜ ਹੈ। ਬੀਜੇਪੀ ਦੀ ਸਰਕਾਰ ਨੇ, ਮੇਰੇ ਉਹ ਨੌਜਵਾਨ ਵੀਰ ਖੜੇ ਆ ਸਾਰੇ, ਇੱਥੇ ਵੀ ਮਿਲ ਕੇ ਆਇਆ ਮੈਂ, ਉਹ ਸਾਹਮਣੇ ਮਿਲ ਕੇ ਆਇਆ। ਬੀਜੇਪੀ ਦੀ ਸਰਕਾਰ ਨੇ ਆਰਮੀ ਦੀ ਪੱਕੀ ਪੈਨਸ਼ਨ ਵਾਲੀ ਭਰਤੀ ਬੰਦ ਕਰਤੀ, ਕੱਚੀ ਭਰਤੀ ਠੇਕੇ ਵਾਲੀ ਅਗਨੀਵੀਰ ਚਾਲੂ ਕੀਤੀ ਹੈ ਬੀਜੇਪੀ ਦੀ ਸਰਕਾਰ ਨੇ। ਰਾਹੁਲ ਗਾਂਧੀ ਦਾ ਵਾਅਦਾ ਹੈ, ਜਿੱਦਣ ਦੇਸ਼ ਦੇ ਵਿੱਚ ਕਾਂਗਰਸ ਦੀ ਗਠਬੰਧਨ ਦੀ ਸਰਕਾਰ ਬਣੂਗੀ, ਆਪਣੇ ਦੇਸ਼ ਦੇ ਨੌਜਵਾਨ ਬੱਚਿਆਂ ਵਾਸਤੇ ਦੁਬਾਰਾ ਆਰਮੀ ਦੀ ਪੱਕੀ ਪੈਨਸ਼ਨ ਵਾਲੀ ਭਰਤੀ ਚਾਲੂ ਹੋਊਗੀ, ਤਾਂ ਕਿ ਸਾਡੇ ਨੌਜਵਾਨ ਬੱਚੇ ਜਦੋਂ ਭਰਤੀ ਹੁੰਦੀ ਹੈ ਨਾ, ਲਾਈਨਾਂ 'ਚ ਲੱਗੇ ਹੁੰਦੇ ਆ ਉਹਦੇ ਵਿੱਚ ਹਿੱਸਾ ਲੈਣ ਵਾਸਤੇ। ਨੁਮਾਇੰਦੇ ਉਹ ਹੈ। ਅੱਜ ਦੇਸ਼ ਦੇ ਵਿੱਚ ਦੋ ਵਿਚਾਰਧਾਰਾ ਹੈ, ਇੱਕ ਪਾਸੇ ਬੀਜੇਪੀ ਹੈ, ਦੂਜੇ ਪਾਸੇ ਕਾਂਗਰਸ ਪਾਰਟੀ ਤੇ ਉਹਨਾਂ ਦਾ ਗਠਬੰਧਨ ਹੈ। ਅੱਜ ਸੰਵਿਧਾਨ ਕਮਜ਼ੋਰ ਕਰਨ ਦੀ ਗੱਲ ਬੀਜੇਪੀ ਕਰ ਰਹੀ ਹੈ। ਅੱਜ ਸਾਡੇ ਦੇਸ਼ ਦਾ ਸੰਵਿਧਾਨ ਕਮਜ਼ੋਰ ਕਰਨ ਦੀ ਗੱਲ ਬੀਜੇਪੀ ਕਰ ਰਹੀ ਹੈ। ਔਰ ਇਹ ਉਹੀ ਸੰਵਿਧਾਨ ਹੈ ਜਿਸ ਵਾਸਤੇ ਹਿੰਦੁਸਤਾਨ ਦੇ ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਦੇਸ਼ ਆਜ਼ਾਦ ਹੋਇਆ, ਫਿਰ ਜਾ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਡੇ ਦੇਸ਼ ਨੂੰ ਸੰਵਿਧਾਨ ਦਿੱਤਾ। ਔਰ ਇਸ ਸੰਵਿਧਾਨ ਦੇ ਤਹਿਤ ਸਾਨੂੰ ਵੋਟ ਪਾਉਣ ਦੀ ਤਾਕਤ ਮਿਲੀ। ਔਰ ਤੁਹਾਡੇ ਯਾਦ ਹੋਣਾ, ਵੋਟ ਸਾਰੇ ਬਜ਼ੁਰਗਾਂ ਨੂੰ ਪਤਾ ਹੈ, ਵੋਟ ਪਾਉਣ ਦੀ ਉਮਰ 21 ਸਾਲ ਹੋਇਆ ਕਰਦੀ ਸੀ। ਵੋਟ ਪਾਉਣ ਦੀ ਉਮਰ 21 ਸਾਲ ਹੋਇਆ ਕਰਦੀ ਸੀ ਪਹਿਲਾਂ। ਇਹ ਦੇਸ਼ ਦੇ ਨੌਜਵਾਨ ਪ੍ਰਧਾਨ ਮੰਤਰੀ ਲੋੜ ਹੈ ਦੇਸ਼ ਦੇ ਵਿੱਚ। ਉਹ ਰਾਹੁਲ ਗਾਂਧੀ ਭਾਈ ਤੁਰਿਆ ਫਿਰਦਾ ਪੈਦਲ, 4000 ਕਿਲੋਮੀਟਰ ਇੱਕ ਬੰਦਾ ਪੈਦਲ ਤੁਰ ਰਿਹਾ ਪੂਰੇ ਹਿੰਦੁਸਤਾਨ 'ਚ। ਦੱਸੋ ਉਹਨੂੰ ਕੀ ਲੋੜ ਹੈ? ਕਿਹਦੇ ਲਈ ਤੁਰ ਰਿਹਾ ਹੈ? ਆਪਣੇ ਲਈ, ਇਸ ਦੇਸ਼ ਨੂੰ ਬਚਾਉਣ ਦੇ ਖਾਤਰ, ਸੰਵਿਧਾਨ ਨੂੰ ਬਚਾਉਣ ਦੇ ਖਾਤਰ, ਆਪਣੇ ਲੋਕਾਂ ਦੇ ਹਿੱਤ ਦੇ ਖਾਤਰ। ਆ ਟੀਵੀ ਦਾ ਜਦ ਦੱਬ ਲਓ, ਜਾਂ ਤਾਂ ਆਮ ਆਦਮੀ ਪਾਰਟੀ ਦੀ ਫੋਟੋ ਆਉਂਦੀ ਹੈ ਤੇ ਜਾਂ ਫੁੱਲ ਵਾਲੇ ਦੀ ਆਉਂਦੀ ਹੈ। ਦੱਸੋ ਕਿਸੇ ਦੀ ਆਉਂਦੀ ਹੈ? ਔਰ ਇਸ ਤੋਂ ਇਲਾਵਾ ਤੇ ਇਹ ਤਾਂ ਤੁਹਾਡੇ ਟੈਲੀਫੋਨ ਹੈ ਜਿਹੜੇ ਤੁਸੀਂ ਚਲਾ ਕੇ ਹਰ ਜਗ੍ਹਾ ਤੇ ਰਾਹੁਲ ਗਾਂਧੀ, ਰਾਹੁਲ ਗਾਂਧੀ ਕਰਤੀ, ਕਾਂਗਰਸ, ਕਾਂਗਰਸ ਕਰਤੀ। ਤੇ ਹੁਣ ਤਕੜੇ ਹੋ ਜਾਓ, 1 ਤਰੀਕ ਨੂੰ ਵੋਟਾਂ ਪੈਣੀਆਂ, ਚਾਰ ਚੋਣ ਨਿਸ਼ਾਨ ਹੱਥ ਪੰਜਾ, ਆਪਣਾ ਬਟਨ ਪੰਜਵੇਂ ਨੰਬਰ ਤੇ ਹੈ ਮਸ਼ੀਨ ਤੇ। ਔਰ ਜੇ ਤੁਹਾਨੂੰ ਮੇਰੀ ਗੱਲ ਚੰਗੀ ਲੱਗੀ ਹੋਵੇ ਅੱਜ, ਮੇਰੀ ਬੇਨਤੀ ਇੰਨੀ ਕੁ ਹੈ, ਇਹ ਵੱਡੀ ਚੋਣ ਹੈ, ਮੈਂ ਸਾਰੀ ਜਗ੍ਹਾ ਨਹੀਂ ਜਾ ਸਕਦਾ। ਤੁਹਾਨੂੰ ਆਹ 3 ਦਿਨ ਮੇਰਾ ਸਾਥ ਦੇਣਾ ਪੈਣਾ ਹੈ, ਪ੍ਰਚਾਰ 'ਚ ਤੁਸੀਂ ਮੇਰਾ ਸਾਥ ਦੇਣਾ ਪੈਣਾ ਹੈ। 1 ਤਰੀਕ ਨੂੰ ਦੱਬ ਕੇ, ਗਰਮੀ ਭਾਵੇਂ ਪੈਂਦੀ ਹੈ, ਵੋਟਾਂ ਤੁਸੀਂ ਠੋਕ ਕੇ ਪਵਾਉਣੀਆਂ। ਵਾਅਦਾ ਮੇਰਾ, ਆ ਤੁਸੀਂ 3-4 ਦਿਨ ਮੇਰੇ ਲਈ ਲਾ ਦਿਓ, ਸਾਰੀ ਜ਼ਿੰਦਗੀ ਤੁਹਾਡਾ ਇਹ ਭਰਾ, ਤੁਹਾਡਾ ਬੱਚਾ ਤੁਹਾਡੀ ਪਿੱਠ ਤੇ ਬਾਈ ਚੰਨੀ ਵਾਂਗੂ ਖੜਾ ਮਿਲੂਗਾ, ਤੁਹਾਨੂੰ ਕਦੇ ਸੋਚਣ ਦੀ ਲੋੜ ਨਹੀਂ। ਔਰ ਤੁਹਾਨੂੰ ਇਹ ਕਹਿ ਰਹੇ ਹਾਂ, ਬਾਈ ਚੰਨੀ ਨੇ ਤੁਹਾਡੇ ਪਿਆਰ ਤੇ ਤੁਹਾਡੇ ਸਤਿਕਾਰ ਨਾਲ, ਤੁਹਾਡੇ ਆਸ਼ੀਰਵਾਦ ਬੁਲੰਦ ਕਰਾਂਗੇ, ਵੱਧ ਤੋਂ ਵੱਧ ਪੈਸਾ ਆਪਣੇ ਇਲਾਕੇ ਵਾਸਤੇ ਲੈ ਕੇ ਆਵਾਂਗੇ ਤਾਂ ਕਿ ਸਾਡੇ ਇਲਾਕੇ ਦੀ ਤਰੱਕੀ ਹੋ ਸਕੇ ਔਰ ਆਪਣੇ ਇਲਾਕੇ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਸਾਰੀ ਸੰਗਤ ਨੂੰ, ਸਾਡਾ ਨੌਜਵਾਨ ਵੀਰ ਜਿਸ ਦੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਲੋਕ ਪਿਆਰ ਕਰਦੇ ਸੀ, ਬਾਈ ਸਿੱਧੂ ਮੂਸੇਵਾਲਾ, ਉਹਦੀ ਆਵਾਜ਼ ਜਿਹੜਾ ਕੱਲ੍ਹ ਨੂੰ ਹੈ ਨਾ, ਕੱਲ੍ਹ ਵਾਲਾ ਦਿਨ ਹੈ, ਉਹਦੇ 2 ਸਾਲ ਹੋ ਜਾਣਗੇ ਪੂਰੇ ਹੋਏ ਨੂੰ, ਉਸ ਆਵਾਜ਼ ਨੂੰ ਬੰਦ ਹੋਏ। ਤੇ ਤੁਸੀਂ ਦੇਖ ਲਓ, ਉਹਦੇ ਮਾਂ-ਬਾਪ ਹਰ ਜਗ੍ਹਾ ਤੇ ਜਾ ਕੇ ਇਨਸਾਫ ਮੰਗਣ ਲਈ ਚਲੇ ਗਏ, ਕਿਸੇ ਨੇ ਇਨਸਾਫ ਨਹੀਂ ਦਿੱਤਾ, ਨਾ ਆਮ ਆਦਮੀ ਪਾਰਟੀ ਨੇ ਦਿੱਤਾ ਤੇ ਨਾ ਬੀਜੇਪੀ ਨੇ ਦਿੱਤਾ। ਵਾਅਦਾ ਮੇਰਾ ਹੈ, ਪਾਰਲੀਮੈਂਟ 'ਚ ਪਹੁੰਚ ਕੇ ਉਸ ਦੇ ਇਨਸਾਫ ਦੀ ਆਵਾਜ਼ ਨੂੰ ਜ਼ੋਰਦਾਰ ਤਰੀਕੇ ਨਾਲ ਮੈਂ ਤੇ ਬਾਈ ਚੱਕਾਂਗੇ ਤਾਂ ਕਿ ਅਸੀਂ ਮਿਲ ਕੇ ਉਸ ਗੱਲ ਦੇ ਉੱਪਰ ਕੰਮ ਕਰ ਸਕੀਏ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸੋ ਮੈਂ ਜ਼ਿਆਦਾ ਕਿ ਇਹ ਘੜੂੰਆਂ ਪਿੰਡ ਬਲਾਕ ਦੇ ਪਿੰਡਾਂ ਦੀ ਸਾਰੀ ਲਿਸਟ ਹੈ ਵੀ 1.5 ਕਰੋੜ ਰੁਪਏ ਵਾਪਸ ਚਲੇ ਗਿਆ। ਹੁਣ ਜਿਹੜੀ ਸਰਕਾਰ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਪੈਸੇ ਵਾਪਸ ਲੈ ਸਕਦੀ ਹੈ ਦੇਣ ਦੀ ਜਗ੍ਹਾ, ਉਹਨਾਂ ਦੀ ਕੀ ਸੋਚ ਹੋਊਗੀ? ਇਸ ਕਰਕੇ ਇਸ ਵਾਰ ਜਦ ਬਟਨ ਦੱਬੋਗੇ ਨਾ, ਸਾਰੀਆਂ ਗੱਲਾਂ ਸੋਚ ਕੇ ਦੱਬ ਦਿਓ ਤਾਂ ਕਿ ਇਹਨਾਂ ਨੂੰ ਸੁਨੇਹਾ ਮਿਲ ਜੇ, ਤਾਂ ਕਿ ਇਹਨਾਂ ਨੂੰ ਸੁਨੇਹਾ ਮਿਲ ਜੇ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।